ਬਈ ਹੁਣ ਝੋਲਾ ਇਹਨੂੰ ਇਹਨੂੰ ਕੋਈ ਚੱਕਰ ਨਹੀਂ ਇਹਨੂੰ।
ਹਾਂ, ਬਾਕੀ ਥਣ ਵੀ ਬਾਈ ਕਹਿਰਾ ਕਹਿਰਾ ਜਿਹੜੀ ਪਹਿਲੇ।
ਥਣ ਥੁਣਾ ਮੋਟਾ। ਇਹਦਾ ਸਤਵੰਜਾ ਹਜ਼ਾਰ ਮੁੱਲ ਕਰਦੇ ਆ ਬਾਈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਯਾਰ। ਕੋਈ ਬਾਰਾਂ ਕਿਲੋ ਦੁੱਧ ਦਿੱਤਾ, ਇਹ ਗੱਲ ਕਹਿਣ ਵਾਲੀ ਹੋਊਗੀ।
ਅੱਛਾ, ਦਿੱਤਾ ਬਾਈ।
ਦਿੱਤਾ।
ਠੀਕ
ਹਾਂ, ਮਾਲਕ ਕਹਿੰਦਾ ਵੀ ਦੁੱਧ ਇਹ ਫੁੱਲ ਭਰਦੇ ਲੇਵਾ, ਅਜੇ ਕੱਚੀ ਆ ਇਹ ਵੀ ਹਫਤੇ ਦੀ।
ਠੀਕ ਆ ਬਾਈ, ਹਲੇ ਤਾਂ ਕੱਚੀ ਆ ਬਾਈ ਹਨਾ।
ਹਾਂਜੀ, ਇਹ ਵੀ ਕੱਚੀ ਹੈ।
ਬਾਕੀ ਥਣ ਥੁਣ ਸਾਫ ਆ ਬਾਈ ਜੇ ਆਪਾਂ ਕਹਿ ਦਈਏ ਹਨਾ।
ਹਾਂਜੀ, ਇਸ ਹਰੇਕ ਗੱਲ ਦੱਸਦਾ, ਪਾਏ ਤੇ ਦੁੱਧ ਹੁੰਦਾ, ਉਹ ਪਤਲੇ ਚੰਮਦੀ ਆ, ਉਹ ਸੀਲ ਠੰਡੀ ਪੂਰੀ ਆ।
ਹੂੰ ਹੂੰ
ਇਹਦਾ ਪਚਾਸ।
ਜੀ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਭਾਈ ਫਿਰੋਜ਼ਪੁਰ ਏਰੀਏ ਦੇ ਵਿੱਚ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਮਾਂ ਜਾਇਜ਼ ਜਿਹੇ ਰੇਟ ਦੇ ਤਿੰਨ ਜਾਨਵਰ ਦਿਖਾਵਾਂਗੇ, ਤੇ ਜਿਹਦੇ ਵਿੱਚ ਦੋ ਜਿਹੜੀਆਂ ਗੱਭਣ ਮੱਝਾਂ ਹੋਣਗੀਆਂ, ਝੋਟੀਆਂ ਜਾਣੀ ਕਿ, ਤੇ ਇੱਕ ਵੈੜੀ ਆ ਜਰਸੀ ਕ੍ਰੋਸ ਦੇ ਵਿੱਚ ਹਨਾ। ਤੇ ਬਾਈ ਨਾਲ ਗੱਲਬਾਤ ਕਰਾਂਗੇ, ਰੇਟ ਰੂਟ ਵੀ ਪੁੱਛਾਂਗੇ ਤੇ ਕੀ ਸਾਰਾ ਹਿਸਾਬ ਕਿਤਾਬ ਆ। ਆਜੋ ਬਾਈ। ਤੇ ਬਾਈ ਸਵਾਗਤ ਕਰਦੇ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸ ਦਿਓ ਬਾਈ।
ਮੇਰਾ ਨਾਮ ਵੀਰੇ ਕੁਲਦੀਪ ਕੁਮਾਰ ਆ ਵੀਰੇ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ, ਸ਼ੀਨਾ ਫਾਰਮ ਦੇ ਨੇੜੇ ਦਾਣਾ ਮੰਡੀ ਦੀ ਬੈਕ ਸਾਈਡ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ
ਕੁਲਦੀਪ ਵੀਰੇ, ਪਹਿਲਾਂ ਤਾਂ ਆਪਾਂ ਇਹ ਦੱਸ ਦਈਏ, ਵੀਡੀਓ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦਾ ਕੀ ਰਿਸਪੌਂਸ ਰਿਹਾ ਬਾਈ?
ਹਾਂਜੀ ਹਾਂਜੀ ਬਾਈ ਬਹੁਤ ਫੋਨ ਆਏ ਤੇ ਤੇਰੇ ਪਸ਼ੂ ਗਏ ਵੀ ਦੂਰ ਦੂਰ ਹੀ ਆ, ਨੇੜੇ ਕੋਈ ਨਹੀਂ ਗਿਆ, ਦੂਰ ਹੀ ਗਏ ਸਾਰੇ।
ਠੀਕ ਆ ਬਾਈ, ਦੂਰ ਹੀ ਗਏ ਹਨਾ ਬਾਈ।
ਹਾਂ, ਪੈਸੇ ਖਾਤੇ 'ਚ ਬਾਤ ਉਹਨਾਂ ਨੇ ਤੇ ਆਪਾਂ ਭੇਜਤੀਆਂ, ਵੀਡੀਓ ਕਾਲ ਕਰਕੇ ਦਿਖਾਤੀ ਆ, ਚੱਲੀ ਆਦੀ ਆ ਬਈ ਤੁਹਾਡੇ ਕੋਲੇ, ਤੇ ਉਹ ਕਹਿੰਦੇ ਠੀਕ ਹੈ ਬਈ।
ਬਾਈ ਉਹਦੇ ਠੀਕ
ਅਗਲੇ ਨੂੰ ਅਗਲਾ ਵੀਡੀਓ ਕਾਲ ਦੱਸਦਾ ਵੀ ਆ ਸਾਡੀਆਂ ਲੈ ਗਈਆਂ ਤੇ ਪਹੁੰਚ ਜਾਂਦੇ।
ਠੀਕ ਹੈ। ਉਹ ਚ ਬਾਈ ਕੁਲਦੀਪ ਜਿਹੜੀ ਖਾਸ ਕਾਰਨ ਇਹ ਵੀ ਸੀ ਹਨਾ ਵੀ ਜਾਨਵਰਾਂ ਦੇ ਰੇਟ ਜਾਇਜ਼ ਸੀਗੇ ਬਾਈ ਹਨਾ,
ਰੇਟ ਜਾਇਜ਼ ਸੀ, ਹਰੇਕ ਬੰਦਾ ਕਹਿੰਦਾ ਬਈ ਇਹਦਾ ਰੇਟ ਬਹੁਤ ਜਾਇਜ਼ ਆ।
ਬਹੁਤ ਜਾਇਜ਼
ਕਈ ਤਾਂ ਕਹਿੰਦੇ ਬਈ ਸਾਰੀਆਂ ਦੱਸ ਕਿੰਨੇ ਪੈਸੇ ਲੈਣੇ ਆ, ਮੈਂ ਕਿਹਾ ਬਈ ਸਾਰੀਆਂ ਮੈਂ ਦੱਸਾਂ ਕਿ ਵਿਕ ਗਈਆਂ, ਵਿਕ ਗਈਆਂ।
ਵਿਕੀ ਜਾਂਦੀਆਂ ਹਨਾ। ਅੱਜ ਬਾਈ ਫਿਰ ਕਿਵੇਂ ਕੁਲਦੀਪ, ਅੱਜ ਰੇਟ ਜਾਇਜ਼ ਹੀ ਹੋਣਗੇ ਕਿ ਜਾਇਜ਼ ਹੀ ਹੋਣਗੇ ਨਾ?
ਹਾਂਜੀ, ਜਾਇਜ਼ ਜਾਇਜ਼ ਬਾਈ, ਜਾਇਜ਼ ਜਾਇਜ਼ ਜਾਇਜ਼।
ਚਲੋ ਵਧੀਆ ਗੱਲ ਆ ਨਾ ਬਾਈ।
ਹਾਂਜੀ,
ਤੇ ਆ ਬਾਈ ਕੁਲਦੀਪ, ਇਹ ਇੱਕ ਨੰਬਰ ਵਾਲੀ ਝੋਟੀ ਬਾਰੇ ਵੀ ਦੱਸ ਦਿਓ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਈ ਪਹਿਲਾ ਸੂਆ ਝੋਟੀ ਆ, ਅੱਜ ਇਹਨੂੰ ਹਫ਼ਤਾ ਪਿਆ ਦਾ ਸੂਣ ਚ ਇਹਦੇ।
ਠੀਕ ਆ ਬਾਈ, ਠੀਕ ਆ ਵੀਰੇ,
ਥਣ ਲੇਵਾ ਬਹੁਤ ਚੰਗਾ ਲੱਗਿਆ ਇਹਨੂੰ, ਸੀਲ ਠੰਡੀ ਬਹੁਤ ਆਪਣਾ, ਹੁਣ ਹੀ ਧਾਰਾ ਮਾਰ ਲੈ ਦੇ।
ਠੀਕ। ਹਾਂ ਬਾਈ, ਜਿਵੇਂ ਪਹਿਲੀਆਂ ਵਾਲਾ ਹੈ ਨਹੀਂ, ਪਹਿਲਾਂ ਵਾਲਾ ਨਾ, ਠੰਡੀ ਸੀ ਲੈਣਾ।
ਹਾਂ ਨਾ, ਹਾਂ ਠੰਡੀ ਸੀਲ ਆ, ਠੰਡੀ ਸੀਲ ਆ, ਤੋਰ ਦੇ।
ਕੁਲਦੀਪ ਇੱਕ ਵਾਰੀ ਤੋਰ ਦੇ ਬਾਈ, ਫਿਰ ਆਪਾਂ ਰੇਟ ਰੂਟ ਵੀ ਇਹਦਾ ਪੁੱਛਦੇ ਆ। ਤੇ ਵੀ ਦਰਸ਼ਕ ਵੀਰੋ ਲਓ ਵੀ ਨਿੱਕੇ ਜਿਹੇ ਵਿੱਤ ਦੀ ਹਨਾ, ਤੇ ਰੇਟ ਬਾਈ ਦਾ ਇਹਦਾ ਵੀ ਤੁਹਾਨੂੰ ਮੈਂ ਦੱਸੂਗਾ ਵੀ ਨਾਰਮਲੀ ਕਰੂਗਾ ਬਾਈ, ਤੇ ਸ਼ਕੀਨ ਬੜੀ ਆ ਨਾ। ਤੇ ਦਿਖਾ ਦਾਂ, ਹਲੇ ਦਿਨ ਤਾਂ ਲੈਂਦੀ ਹੈ ਬਾਈ ਹਨਾ।
ਹਾਂਜੀ,
ਤੇ ਮੋੜ ਲਾ ਵੀਰੇ ਕੁਲਦੀਪ ਇਹਨੂੰ। ਤੇ ਲਓ ਵੀ ਦੇਖੋ, ਸ਼ਕੀਨ ਬਹੁਤ ਆ ਬਾਈ ਫੇਸਬੁੱਕ ਦੀ ਹਨਾ, ਜੇ ਕਾਲੀ ਸ਼ਾਹ ਤੇ ਮੂੰਹ ਮਾਰਦੀ ਹਨਾ।
ਕਾਲੀ ਸ਼ਾਹ ਗੰਢ ਖੁੱਲ ਜਾਂਦੀ ਹੈ। ਹਾਂਜੀ,
ਤੇ ਤੁਸੀਂ ਦੇਖੋ ਬਈ ਕਰਾ ਕਿਸੇ ਵੀਰ ਦਾ ਸੌਦੇ ਦਾ ਰੇਟ ਬਣਦਾ ਏ, ਤੇ ਰੇਟ ਵੀ ਮੈਂ ਬਾਈ ਨੂੰ ਤੋਂ ਸਾਰੇ ਹੀ ਤੁਹਾਨੂੰ ਨਾ ਪੁੱਛ ਕੇ ਦੱਸੂਗਾ। ਤੇ ਦੂਸਰੀ ਮੱਝ ਦੀ ਡਿਟੇਲ ਵੀ ਆਪਾਂ ਲੈ ਕੇ ਦੱਸਦੇ ਹਾਂ ਬਾਈ ਤੋਂ। ਤੇ ਕੁਲਦੀਪ ਵੀਰੇ ਕੀ ਫਿਰ ਇਹਦਾ ਮੁੱਲ ਮੁੱਲ ਕਰਦੇ ਆਪਾਂ ਜਿਹੜੀ ਪਹਿਲੇ?
ਇਹਦਾ ਸਤਵੰਜਾ ਹਜ਼ਾਰ ਮੁੱਲ ਕਰਦੇ ਆ ਬਾਈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਯਾਰ।
ਠੀਕ ਆ ਬਾਈ, ਸਤਵੰਜਾ ਹਜ਼ਾਰ ਮੁੱਲ ਕਰਦਾ ਏ, ਤੇ ਬਾਈ ਬਾਕੀ ਮਾਣ ਤਾਣ ਕਰੂਗਾ ਜ਼ਰੂਰ ਹਨਾ, ਤੁਸੀਂ ਫੋਨ ਕਰ ਲਿਓ।
ਹਾਂਜੀ ਹਾਂਜੀ ਹਾਂਜੀ,
ਤੇ ਕੁਲਦੀਪ ਦੁੱਧ ਦੁੱਧ ਕੀ ਆਸ ਆ ਬਾਈ, ਜਿਵੇਂ ਹਨਾ ਤੁਸੀਂ ਕੰਮ
ਇਹ ਬਾਈ ਦੁੱਧ ਦੇ ਦੂਗੀ ਦਸ ਦੇ ਨੇੜੇ ਤੇ ਦੁੱਧ ਦੇ ਦੂਗੀ, ਬਾਕੀ ਸੇਵਾ ਨਾਲ ਹੀ ਆ ਵੀਰੇ, ਸੇਵਾ ਲੇਟੀ ਲੋਟੀ ਪਈ ਜਾਊਗੀ ਦੁੱਧ ਤੇ।
ਸੇਵਾ ਦੇ ਹਨਾ ਬਾਈ। ਚੱਲ ਜੇ ਆਪਾਂ ਪਚਵੰਜਾ ਹਜ਼ਾਰ ਦੀ ਆਪਾਂ ਅੱਠ ਨੌ ਕਿਲੋ ਵੀ ਦੇ ਜੇ ਪਹਿਲੇ ਸੂਏ ਹਨਾ,
ਹਾਂ, ਪੈਂਤੀ ਚਾਲੀ ਹਜ਼ਾਰ ਰੁਪਏ ਦਾ ਵੀਰੇ ਕੁਆਰ ਚ ਹੀ ਆ, ਸਿੱਧੀ ਜੀ ਗੱਲ ਆ ਹਨਾ, ਜਾਂਦੀ ਆ।
ਜੇ ਆਹ ਜੇ ਦੋ ਮਹੀਨੇ ਦੁੱਧ ਪੀ ਲਿਆ ਫੇਰ ਵੀ ਜਾਂਦੀ ਹੈ ਹਨਾ।
ਹਾਂ, ਉਹ ਸਿੰਗ ਚੰਗਾ, ਬਾਡੀ ਚੰਗੀ ਆ, ਕਾਲੀ ਸ਼ਾਹ।
ਸਹੀ ਹੈ ਨਾ ਬਾਈ,
ਹਾਂ, ਉਹ ਵੀ ਸੀਲ ਸਬਰੀ ਆ, ਠੰਡੀ ਆ।
ਕਾਲੀ ਸ਼ਾਹ ਬਾਈ, ਹਾਂ ਹਨਾ, ਹਾਂ ਬੱਚਾ ਹਨਾ।
ਤੇ ਬਾਈ ਇਹਦੇ ਬਾਰੇ ਦੱਸ ਦਿਓ ਬਾਈ ਕੁਲਦੀਪ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਭਾਜੀ ਦੂਜਾ ਸੂਆ।
ਦੂਸਰੇ ਸੂਏ ਸੂਗੀ?
ਹਾਂਜੀ।
ਸੂ ਬਾਈ, ਇਹ ਵੀ ਪਲੀ ਪੁਲੀ ਬਹੁਤ ਆ ਹਨਾ?
ਹਾਂਜੀ, ਇਹਨੇ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ, ਇਹ ਗੱਲ ਕਹਿਣ ਵਾਲੀ ਹੋਊਗੀ।
ਅੱਛਾ, ਦਿੱਤਾ ਬਾਈ।
ਦਿੱਤਾ। ਹਾਂ, ਮਾਲਕ ਕਹਿੰਦਾ ਵੀ ਦੁੱਧ ਇਹ ਫੁੱਲ ਭਰਦੇ ਲੇਵਾ।
ਠੀਕ ਆ ਬਾਈ।
ਕੱਚੀ ਆ ਇਹ ਵੀ ਹਫਤੇ ਦੀ।
ਹਲੇ ਤਾਂ ਕੱਚੀ ਆ ਬਾਈ ਹਨਾ?
ਹਾਂਜੀ, ਇਹ ਵੀ ਕੱਚੀ।
ਬਾਕੀ ਥਣ ਥੁਣ ਸਾਫ ਆ ਬਾਈ, ਜੇ ਆਪਾਂ ਕਹਿ ਦਈਏ ਹਨਾ ਥਣਾ ਥੁਣਾ ਦੀ।
ਥਣਾ ਥੁਣਾ ਬਾਈ ਓਕੇ ਆ।
ਹਾਂ, ਤੇ ਕੁਲਦੀਪ ਤੋਰ ਲਾ ਵੀਰੇ ਇਹਦਾ ਹੀ ਫਿਰ ਆਪਾਂ ਮੁੱਲ ਮੁੱਲ ਆਪਾਂ ਕਰਦੇ ਆ ਹਨਾ ਵੀ ਕੀ ਮੁੱਲ ਮੰਗਦੇ ਆ।
ਕੋਈ ਚੱਕਰ ਨਹੀਂ।
ਤੇ ਲਓ ਵੀ ਦਰਸ਼ਕ ਵੀਰੋ, ਇੱਕ ਵਾਰੀ ਦੇਖ ਲਿਓ ਹਨਾ ਝੋਟੀ ਇਹ ਵੀ। ਤੇ ਵੀਡੀਓ ਇਹ ਫਾਰਮ ਦੀ ਆਪਾਂ ਦੂਸਰੇ ਵਾਰੀ ਬਣਾ ਰਹੇ ਆ, ਦੇਖੋ ਸ਼ਕੀਨ ਬੜੀ ਆ। ਤੇ ਮੋੜ ਲਾ ਵੀਰੇ ਕੁਲਦੀਪ ਇਹਨੂੰ ਵੀ। ਤੇ ਤੁਸੀਂ ਦੇਖੋ ਵੀ ਦਰਸ਼ਕ ਵੀਰੋ, ਰੇਟ ਇਹਦਾ ਵੀ ਜਾਇਜ਼ ਹੀ ਰਹਿਣ ਵਾਲਾ ਏ, ਕਿਉਂਕਿ ਬਾਈ ਨੇ ਜਿਹੜਾ ਪਿਛਲੀ ਵਾਰੀ ਵੀਡੀਓ ਪਾਈ ਸੀ, ਮੈਂ ਕਹਿੰਦਾ ਬਾਈ ਕੁਲਦੀਪ ਤੈਨੂੰ ਤਾਂ ਜਿਹੜੇ ਫੋਨ ਆਉਣੇ ਆਉਣੇ ਆ, ਮੈਨੂੰ ਬਹੁਤ ਸਿਫਾਰਸ਼ਾਂ ਕੀਤੀਆਂ ਲੋਕਾਂ ਨੇ ਹਨਾ।
ਬਾਈ ਆਉਣੇ ਆਉਣੇ ਆ, ਹਾਂ, ਮੁੱਲ ਇਹਦਾ ਵੀ ਜਾਇਜ਼ ਆ ਬਾਈ।
ਅੱਜ ਰੇਟ ਜਾਇਜ਼ ਹਨਾ। ਹਾਂ ਕੁਲਦੀਪ ਦੱਸੋ ਬਾਈ ਇਹਦਾ ਵੀ ਫਿਰ ਕਿੰਨਾ ਕੁ ਤੁਸੀਂ ਦੁੱਧ ਦੀ ਉਮੀਦ ਕਰਦੇ ਹੋ?
ਬਾਈ ਦੁੱਧ ਦੁੱਧ ਦੇ ਦਿਓ ਬਾਈ, ਬਾਕੀ ਹਰੇਕ ਗੱਲ ਦੱਸਦਾ, ਪਾਏ ਤੇ ਦੁੱਧ ਹੁੰਦਾ।
ਹੂੰ।
ਉਹ ਪਤਲੇ ਚੰਮਦੀ ਆ।
ਹੂੰ।
ਉਹ ਸੀਲ ਠੰਡੀ ਪੂਰੀ ਆ। ਇਹਦਾ ਪਚਾਸੀ ਹਜ਼ਾਰ ਬਾਈ ਮੁੱਲ ਕਰਦੇ।
ਪਚਾਸੀ ਹਜ਼ਾਰ। ਤੇ ਬਾਈ ਸ਼ਕੀਨ ਇਹ ਵੀ ਬਹੁਤ ਆ ਹਨਾ।
ਸ਼ਕੀਨ ਬਾਈ, ਲੇਵਾ ਬਹੁਤ ਬਣਾਓਗੇ,
ਲੇਵਾ ਬਹੁਤ ਕਰੂਗੀ ਹਨਾ। ਕਿੰਨਾ ਉਹਨਾਂ ਨੇ ਦੱਸਿਆ ਬਾਈ ਹਜੇ ਕੱਚੀ ਕੁੱਚੀ ਕਿੰਨੇ ਦਿਨਾਂ ਦੀ ਆ?
ਇੱਕ ਹਫਤਾ ਲੈਂਦੀ ਬਾਈ ਇਹ।
ਇੱਕ ਹਫਤਾ ਲੈਂਦੀ ਆ, ਇੱਕ ਹਫਤੇ ਦੇ ਵਿੱਚ ਪੂਰੀ ਤਿਆਰ ਹੋ ਜੂਗੀ ਮਿੱਤਰੋ ਹਨਾ।
ਹਾਂਜੀ।
ਤੇ ਆਓ ਬਾਈ ਕੁਲਦੀਪ ਆਪਾਂ ਉਹਦੇ ਬਾਰੇ ਵੀ ਦੱਸ ਦਈਏ ਹਨਾ, ਆਪਣੀ ਜਿਹੜੀ ਜਰਸੀ ਆ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਦੂਜਾ ਸੂਆ ਵੈੜ ਆ, ਜਰਸੀ ਕ੍ਰੋਸ ਆ ਵੀਰੇ ਇਹ।
ਠੀਕ ਆ ਵੀਰੇ।
ਸੀਲ ਠੰਡੀ ਬਾਈ ਪੂਰੀ ਆ।
ਠੀਕ ਆ ਬਾਈ।
ਥਣ ਤੋਂ ਬਹੁਤ ਚੰਗਾ ਭਲਾ ਇਹਨੂੰ ਬਾਈ, ਹੁਣ ਝੋਲਾ ਇਹਨੂੰ, ਇਹਨੂੰ ਕੋਈ ਚੱਕਰ ਨਹੀਂ।
ਹਾਂ, ਬਾਕੀ ਥਣ ਵੀ ਬਾਈ ਕਹਿਰਾ ਕਹਿਰਾ ਜਿਵੇਂ ਹਨਾ, ਹਾਂ,
ਥਣ ਥੁਣਾ ਮੋਟਾ, ਗੁਲਾਬੀ ਥਣ ਲੱਗਿਆ ਵੀਰੇ। ਲੇਵਾ ਗਾਂ ਨੂੰ ਬਥੇਰਾ, ਪਛਾਣ ਨੂੰ ਬਥੇਰਾ, ਹਾਂਜੀ।
ਪਛਾਣ ਨੂੰ ਵੀ ਬਥੇਰਾ ਹਨਾ। ਇਹ ਕਿੰਨਾ ਟਾਈਮ ਕਿੰਨਾ ਲੈਂਦੀ ਕੁਲਦੀਪ ਅਜੇ?
ਇਹ ਬਾਈ ਦੋ ਤਿੰਨ ਦਿਨ ਲਊਗੀ ਬਾਈ।
ਦੋ ਤਿੰਨ ਦਿਨ ਲਊਗੀ ਹਨਾ। ਤੇ ਕਿਵੇਂ ਹਨਾ ਫਿਰ ਦੁੱਧ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ?
ਚੌਦਾਂ ਕਿਲੋ ਬਾਈ ਪਹਿਲੇ ਸੂਏ ਚ ਹੋਇਆ।
ਪਹਿਲੇ ਸੂਏ, ਹੁਣ ਦੂਜੇ ਸੂਏ
ਪੰਜ ਫੈਂਟ ਦੇ ਉੱਤੇ ਦੁੱਧ ਆਉਂਦਾ ਰਿਹਾ।
ਠੀਕ ਆ, ਹੁਣ ਦੂਜੇ ਸੂਏ ਸੂ ਰਹੀ ਹੈ।
ਦੂਜੇ ਸੂਏ ਸੂ ਰਹੀ ਹੈ।
ਦੂਜੇ ਸੂਏ ਸੂ ਰਹੀ ਹੈ ਹਨਾ।
ਹਾਂਜੀ।
ਤੇ ਦਿਨ ਲੈਂਦੀ ਹੈ ਹਨਾ।
ਹਾਂਜੀ।
ਤੇ ਇੱਕ ਵਾਰੀ ਤੋਰ ਵੀਰੇ ਕੁਲਦੀਪ, ਫਿਰ ਇਹਦੇ ਹੀ ਰੇਟ ਰੂਟ ਬਾਰੇ ਪੁੱਛਦੇ ਆਪਾਂ।
ਠੀਕ ਹੈ ਜੀ।
ਤੇ ਲਓ ਵੀ ਦਰਸ਼ਕ ਵੀਰੋ, ਇੱਕ ਵਾਰੀ ਕੁਲਦੀਪ ਰੋਕ ਲਈ ਵੀਰੇ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਤੁਸੀਂ ਆਰਡਰ ਹਨਾ ਜਿਵੇਂ ਪੂਰੇ ਫਿੱਟ ਬਾਈ, ਫਿੱਟ ਆਰਡਰ ਆ ਗਈ ਹਨਾ ਜੇ ਆਪਾਂ ਕਹਿ ਦਈਏ ਹਨਾ।
ਰੋਕ ਲੈਂਦੇ। ਟੁੱਟਵਾਂ ਲੇਵਾ ਨਹੀਂ ਹੈਗਾ।
ਹਾਂ, ਤੇ ਥਣ ਵੀ ਕੱਲਾ ਕੱਲਾ ਥਣ ਲੱਗਿਆ ਹੋਇਆ। ਤੇ ਤੁਸੀਂ ਇਹਦਾ ਰੇਟ ਇਹਦਾ ਵੀ ਜਾਇਜ਼ ਹੀ ਰਹਿਣਾ ਏ। ਤੇ ਬਾਕੀ ਮੈਂ ਬਾਈ ਕੁਲਦੀਪ ਤੋਂ ਰੇਟ ਉਹਦਾ ਖਿੱਚ ਕੇ ਲਵਾਵਾਂਗੇ ਵੀ। ਤੇ ਲਾ ਵੀ ਤੁਸੀਂ ਦੇਖ ਲਓ ਕਰਾਂ, ਤੇ ਹੋਰ ਤਿਆਰ ਹੋ ਜੂਗੀ ਤਾਂ ਇਹਨੇ ਬੜਾ ਚੰਗਾ ਦੁੱਧ ਕੱਢੂਗੀ। ਮੋੜ ਲਾ ਵੀਰੇ ਕੁਲਦੀਪ ਇਹਨੂੰ।
ਕੱਦ ਕਾਠ ਚੰਗਾ, ਵੱਡੇ ਕੱਦ ਵਾਲੀ ਆ।
ਕੱਦ ਕਾਠ ਹਾਂ। ਬਾਕੀ ਬਾਈ ਉਹ ਵਧੀਆ ਜਾਣੀ ਕਿ ਜਿਵੇਂ ਹਨਾ ਗਰਮੀਆਂ ਗੁਰਮੀਆਂ ਜੀ ਵਧੀਆ ਦੁੱਧ ਦਿੰਦੀਆਂ ਹੈਗੀਆਂ ਹਨਾ।
ਇਹ ਤੋਹਫਾ ਹੀ ਆ ਬਾਈ, ਮੱਝ ਹੀ ਆ ਕਹੇ।
ਹਾਂ, ਦੇਖੋ ਕਰਾਂ ਬਾਈ ਆਰਡਰ ਆਰਡਰ ਦੀ ਦੇਖੋ।
ਮੈਂ ਆ ਬਾਈ ਇਹ ਮੈਂ। ਇਹਦਾ ਦਹੀਂ ਤੋਂ ਵੀ ਮਿੱਠਾ ਬਾਈ।
ਹਾਂ, ਸਹੀ ਗੱਲ ਆ ਬਾਈ।
ਦੁੱਧ ਵੀ ਇਹਦਾ ਮਿੱਠਾ। ਹਾਂਜੀ।
ਕਦੀ ਬਾਈ ਕਿੰਨਾ ਦੁੱਧ ਪਾ ਜਾਊਗੀ ਤੇ ਕੀ ਇਹਦਾ ਰੇਟ ਆ?
ਇਹ ਦੁੱਧ ਦੇ ਦੂ ਵੀਰੇ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ।
ਠੀਕ ਆ ਬਾਈ।
ਪਹਿਲੇ ਸੂਏ ਚੌਦਾਂ ਦਿੱਤਾ, ਪਚਵੰਜਾ ਹਜ਼ਾਰ ਰੁਪਏ ਦਾ ਮੁੱਲ ਕਰਦੇ ਆ।
ਪਚਵੰਜਾ ਹਜ਼ਾਰ।
ਬਿਲਕੁਲ ਜੀ।
ਹੋ ਜੂ ਪਚਵੰਜਾ ਹਜ਼ਾਰ ਦੇ ਵੀ ਮਾੜਾ ਮੋਟਾ
ਮਾੜਾ ਮੋਟਾ ਕਰ ਦਾਂਗੇ, ਜ਼ਿਆਦਾ ਨਹੀਂ, ਬਾਹਲਾ ਫਰਕ ਰੱਖੀਦਾ ਨਹੀਂ ਬਾਈ।
ਬਾਹਲਾ ਫਰਕ ਰੱਖੀਦੇ ਨਹੀਂ, ਕਿਉਂਕਿ ਵੀਰੇ ਬਾਈ ਦੇ ਵੀਡੀਓ ਬਣਾਉਣ ਦਾ ਹੀ ਮਕਸਦ ਆਪਣਾ ਇਹੀ ਹੁੰਦਾ ਏ ਵੀ ਚੰਗੇ ਜਾਨਵਰ ਹੁੰਦੇ ਆ ਤੇ ਰੇਟ ਦਾ ਬਾਈ ਦਾ ਖਿੱਚ ਕੇ ਜਿਹੀ ਲਾਇਆ ਜਾਂਦਾ, ਕਿਉਂਕਿ ਮੈਂ ਪਹਿਲਾਂ ਹੀ ਕਹਿ ਦਿੰਦਾ ਹੁੰਦਾ ਵੀਡੀਓ ਬਣਾਉਣ ਤੋਂ। ਤੇ ਕੁਲਦੀਪ ਬਾਈ ਇੱਕ ਵਾਰੀ ਲੋਕੇਸ਼ਨ ਬੋਲ ਕੇ ਹਨਾ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਵੀ ਵੀਰ ਨੇ ਸੰਪਰਕ ਕਰਨਾ ਉਹਨੂੰ।
ਮੇਰਾ ਨਾਮ ਵੀਰੇ ਕੁਲਦੀਪ ਕੁਮਾਰ ਆ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ, ਯਾਨੀ ਕਿ ਸਾਡੀ ਦਾਣਾ ਮੰਡੀ ਬੈਕ ਸਾਈਡ ਆ।
ਠੀਕ ਹੈ ਜੀ।
ਇੱਧਰ ਨਾਲ ਸਾਡੇ ਛੀਨਾ ਫਾਰਮ ਨੇੜੇ ਲੰਡੇ ਫਾਟਕਾ ਦੇ ਕੋਲੇ ਆ।
ਠੀਕ ਹੈ ਜੀ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ।
ਠੀਕ ਹੈ ਜੀ।
ਹਾਂਜੀ।
ਤੇ ਦਰਸ਼ਕ ਵੀਰੋ, ਕਿਸੇ ਵੀ ਵੀਰ ਨੇ ਹਨਾ ਜੇ ਇਹ ਜਿਹੜੀ ਅਹ, ਵਹਿੜ ਖਰੀਦਣੀ ਆ, ਇਹਦੇ ਬਾਰੇ ਬਾਈ ਨੂੰ ਫੋਨ ਲਾ ਲਿਓ। ਤੇ ਦੋਨੇ ਦੋਨੇ ਜਿਹੜੀਆਂ ਆਪਾਂ ਮੱਝਾਂ ਦੀ ਡਿਟੇਲ ਦੱਸੀ ਆ, ਤੇ ਮੱਝਾਂ ਪੂਰੀਆਂ ਚੰਗੀਆਂ ਏ ਤੇ ਇੰਨੇ ਕੁ ਰੇਟ ਦੇ ਵਿੱਚ ਆਉਂਦਾ ਵੀ ਕੁਛ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਨੇ ਵੀ ਆਪਣੇ ਫਾਰਮ ਦੀ ਵੀਡੀਓ ਬਣਾਉਣੀ ਆ ਤੇ ਆਪਣੇ ਪੇਜ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।